ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ, ਤਾਂ ਜੋ ਤੁਹਾਡੇ ਕੋਲ ਆਉਣ ਵਾਲੀ ਹਰ ਨਵੀਂ ਵੀਡੀਓ ਪਹੁੰਚ ਸਕੇ। ਵੀਡੀਓ ਨੂੰ ਕਰ ਦਿਆ ਕਰੋ ਜੀ ਲਾਈਕ ਤੇ ਸ਼ੇਅਰ। ਅੱਜ ਆਪਾਂ ਲੈ ਕੇ ਆਏ ਹਾਂ ਹੋਰ ਨਵੇਂ-ਨਵੇਂ ਰਿਸ਼ਤੇ। ਪਹਿਲਾ ਰਿਸ਼ਤਾ ਜੀ ਆਪਣੇ ਕੋਲੇ, ਏਰੀਆ ਜੀ ਚੰਡੀਗੜ੍ਹ ਤੇ ਕਾਸਟ ਹੈ ਜੱਟ ਸਿੱਖ। ਜੱਟ ਸਿੱਖ ਪਰਿਵਾਰ ਦੀ ਇਹ ਲੜਕੀ ਹੈ ਜੀ। ਲੜਕੀ ਦਾ ਡੇਟ ਆਫ ਬਰਥ ਹੈ 95, ਹਾਈਟ ਹੈ ਜੀ 5 ਫੁੱਟ 6 ਇੰਚ ਤੇ ਸਟੱਡੀ ਕੀਤੀ ਹੈ ਜੀ ਬੀਟੈਕ। ਲੜਕੀ ਇਹ ਇਕਲੌਤੀ ਹੈ ਤੇ ਕੁਛ ਲੜਕੀ ਨੂੰ ਜ਼ਮੀਨ ਵੀ ਆਉਂਦੀ ਹੈ ਤੇ ਕੁਛ ਇਹਦੀ ਸ਼ਹਿਰੀ ਪ੍ਰਾਪਰਟੀ ਹੈ। ਇਹ ਲੜਕੀ ਆਨਲਾਈਨ ਜੌਬ ਕਰਦੀ ਹੈ ਜੀ। 1 ਲੱਖ ਰੁਪਈਆ ਲੜਕੀ ਦੀ ਸੈਲਰੀ ਹੈ। ਇਹਨਾਂ ਨੂੰ ਲੜਕਾ ਚਾਹੀਦਾ ਹੈ, ਲੜਕਾ ਪੱਗ ਬੰਨ੍ਹਦਾ ਹੋਵੇ ਜੀ। ਲੜਕਾ ਪਹਿਲ ਇਹ ਸਬ ਇੰਸਪੈਕਟਰ ਨੂੰ ਦਿੰਦੇ ਨੇ, ਸਰਕਾਰੀ ਜੌਬ ਤੇ ਹੋਵੇ ਲੜਕਾ ਤੇ ਲੜਕੇ ਨੂੰ ਜ਼ਮੀਨ 15 ਕਿੱਲਿਆਂ ਤੱਕ ਆਉਂਦੀ ਹੋਵੇ ਜੀ। ਇਹਨਾਂ ਨੇ ਲੜਕੇ ਨੂੰ ਘਰ ਜਵਾਈ ਰੱਖਣਾ ਤੇ ਏਰੀਏ ਨੂੰ ਇਹ ਪਹਿਲ ਦਿੰਦੇ ਜੀ, ਚੰਡੀਗੜ੍ਹ, ਪਟਿਆਲੇ ਨੂੰ ਪਹਿਲ ਹੈ ਜੀ ਇਹਨਾਂ ਨੂੰ। ਜਿਸ ਕਿਸੇ ਵੀ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਹੈ ਤਾਂ ਇਸ ਰਿਸ਼ਤੇ ਦਾ ਫਾਈਲ ਨੰਬਰ ਹੈਗਾ ਜੀ 1487। ਤੁਸੀਂ ਸਾਡੇ ਨਾਲ ਇਸ ਬਾਰੇ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਜੀ ਆਪਣੇ ਕੋਲੇ ਬਠਿੰਡੇ ਏਰੀਏ ਤੋਂ ਜੱਟ ਸਿੱਖ ਪਰਿਵਾਰ ਦਾ ਇਹ ਮੁੰਡਾ ਹੈ। ਗੋਤ ਹੈ ਜੀ ਇਹਨਾਂ ਦਾ ਸਿੱਧੂ ਤੇ ਲੜਕੇ ਦਾ ਡੇਟ ਆਫ ਬਰਥ ਹੈ ਜੀ 95, ਹਾਈਟ ਹੈ ਜੀ 5 ਫੁੱਟ 8 ਇੰਚ, ਸਟੱਡੀ ਕੀਤੀ ਹੈ ਜੀ BSc, MSc, BEd, CTET clear ਹੈ ਜੀ ਇਹ। ਦੋ ਭੈਣਾਂ ਤੇ ਇੱਕ ਭਰਾ ਹੈ ਜੀ। ਭੈਣਾਂ ਲੜਕੇ ਦੀਆਂ ਮੈਰਿਡ ਨੇ ਤੇ ਲੜਕੇ ਨੂੰ 4 ਕਿੱਲੇ ਜ਼ਮੀਨ ਆਉਂਦੀ ਹੈ ਜੀ। ਲੜਕਾ ਇਹ ਸਰਕਾਰੀ ਟੀਚਰ ਹੈ। ਇਹਨਾਂ ਨੂੰ ਲੜਕੀ ਚਾਹੀਦੀ ਹੈ ਜੀ ਜੋ ਕਿ ਸਰਕਾਰੀ ਟੀਚਰ ਹੋਵੇ ਤੇ ਪਹਿਲ ਇਹ ਸਰਕਾਰੀ ਟੀਚਰ ਲੜਕੀ ਨੂੰ ਦਿੰਦੇ ਨੇ ਜਾਂ ਫਿਰ ਲੜਕੀ ਸੀਟੈਟ ਤੇ ਪੀਟੈਟ ਕਲੀਅਰ ਹੋਵੇ ਜੀ। ਜਿਸ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਹੈ ਤਾਂ ਇਸ ਰਿਸ਼ਤੇ ਦਾ ਫਾਈਲ ਨੰਬਰ ਹੈਗਾ ਜੀ 1493। ਅਗਲਾ ਰਿਸ਼ਤਾ ਜੀ ਆਪਣੇ ਕੋਲੇ ਡੱਬਵਾਲੀ ਏਰੀਆ ਜੀ, ਜੱਟ ਸਿੱਖ ਪਰਿਵਾਰ ਦਾ ਹੀ ਲੜਕਾ ਹੈ। ਲੜਕੇ ਦਾ ਡੇਟ ਆਫ ਬਰਥ ਹੈ ਜੀ 91, ਹਾਈਟ ਹੈ ਜੀ 5 ਫੁੱਟ 4 ਇੰਚ, ਸਟੱਡੀ ਕੀਤੀ ਜੀ ਬੀਟੈਕ ਤੇ ਐਮਟੈਕ। ਦੋ ਭੈਣ ਭਰਾ ਨੇ ਜੀ ਇਹ। ਲੜਕੇ ਨੂੰ 21 ਕਿੱਲੇ ਜ਼ਮੀਨ ਆਉਂਦੀ ਹੈ। ਲੜਕਾ ਇਹ ਨਿਊਜ਼ੀਲੈਂਡ ਦੇ ਵਿੱਚ ਪੀਆਰ ਹੈ ਜੀ ਤੇ ਇਹਨਾਂ ਦਾ ਪਰਿਵਾਰ ਵੈਸ਼ਨੂੰ ਹੈ। ਇਹਨਾਂ ਨੂੰ ਲੜਕੀ ਚਾਹੀਦੀ ਹੈ ਜੀ। ਪਹਿਲ ਇਹ ਨਿਊਜ਼ੀਲੈਂਡ ਗਈ ਲੜਕੀ ਨੂੰ ਦਿੰਦੇ ਨੇ ਤੇ ਜੇ ਲੜਕੀ ਇੱਧਰ ਇੰਡੀਆ ਜੀ ਤਾਂ ਲੜਕੀ ਦੀ ਵਧੀਆ ਸਟੱਡੀ ਕੀਤੀ ਹੋਵੇ, ਕੋਈ ਡਿਗਰੀ ਕੀਤੀ ਹੋਵੇ ਤੇ ਲੜਕੀ ਦੀ ਹਾਈਟ 5'1 ਜਾਂ 5'2 ਤੱਕ ਹੋਵੇ ਜੀ ਤੇ ਫੈਮਿਲੀ ਇਹਨਾਂ ਦੇ ਬਰਾਬਰ ਦੀ ਹੋਵੇ ਜੀ। ਜਿਸ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਹੈ ਤਾਂ ਇਸ ਰਿਸ਼ਤੇ ਦਾ ਫਾਈਲ ਨੰਬਰ ਹੈਗਾ ਜੀ 1496।
ਤੁਸੀਂ ਇਸ ਰਿਸ਼ਤੇ ਬਾਰੇ ਸਾਡੇ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਜੀ ਆਪਣੇ ਕੋਲੇ ਚੰਡੀਗੜ੍ਹ ਏਰੀਆ, ਰਾਮਗੜ੍ਹੀਆ ਕਾਸਟ ਦੀ ਇਹ ਲੜਕੀ ਹੈ ਜੀ। ਲੜਕੀ ਦਾ ਡੇਟ ਆਫ ਬਰਥ ਹੈ 90 ਤੇ ਹਾਈਟ ਹੈ ਜੀ 5 ਫੁੱਟ 2 ਇੰਚ। ਸਟੱਡੀ ਕੀਤੀ ਜੀ BCom, MBA। ਦੋ ਭੈਣ ਭਰਾ ਨੇ ਤੇ ਭਰਾ ਲੜਕੀ ਦਾ ਮੈਰਿਡ ਹੈ ਜੀ। ਲੜਕੀ ਇਹ ਕੰਪਨੀ ਦੇ ਵਿੱਚ ਜੌਬ ਕਰਦੀ ਹੈ ਜੀ ਤੇ ਇਹਨਾਂ ਨੂੰ ਲੜਕਾ ਚਾਹੀਦਾ ਜੋ ਕਿ ਜੌਬ ਕਰਦਾ ਹੋਵੇ। ਏਰੀਏ ਨੂੰ ਪਹਿਲ ਦਿੰਦੇ ਆ, ਮੋਹਾਲੀ, ਪੰਚਕੂਲਾ ਜਾਂ ਰਾਜਪੁਰਾ ਹੀ ਹੋਵੇ ਜੀ ਤੇ ਲੜਕੇ ਦੀ ਕਾਸਟ ਰਾਮਗੜ੍ਹੀਆ ਹੀ ਹੋਵੇ। ਜਿਸ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਤਾਂ ਇਸ ਰਿਸ਼ਤੇ ਦਾ ਫਾਈਲ ਨੰਬਰ ਹੈਗਾ ਜੀ 1481। ਤੁਸੀਂ ਇਸ ਰਿਸ਼ਤੇ ਬਾਰੇ ਸਾਡੇ ਨਾਲ ਗੱਲਬਾਤ ਕਰ ਸਕਦੇ ਹੋ ਜੀ। ਜਿਸ ਕਿਸੇ ਵੀਰ ਭੈਣ ਨੂੰ ਇਹਨਾਂ ਰਿਸ਼ਤਿਆਂ ਦੇ ਵਿੱਚੋਂ ਕੋਈ ਵੀ ਰਿਸ਼ਤਾ ਪਸੰਦ ਆਉਂਦਾ ਤਾਂ ਤੁਸੀਂ ਇਸ ਰਿਸ਼ਤੇ ਬਾਰੇ, ਇਹਨਾਂ ਰਿਸ਼ਤਿਆਂ ਬਾਰੇ ਸਾਡਾ ਜੋ ਫੋਨ ਨੰਬਰ ਤੁਹਾਨੂੰ ਸਕਰੀਨ ਤੇ ਦਿਸ ਰਿਹਾ, ਉਸ ਸਕਰੀਨ ਤੇ ਨੰਬਰ ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਜੇ ਕਿਸੇ ਵੀ ਵੀਰ ਭੈਣ ਨੇ ਆਪਣੇ ਰਿਸ਼ਤੇ ਦੀ ਕੋਈ ਐਡ ਪਵਾਉਣੀ ਹੈ ਤਾਂ ਤੁਸੀਂ ਸਾਡੇ WhatsApp number ਤੇ ਸਾਨੂੰ ਮੈਸੇਜ ਕਰ ਦਿਆ ਕਰੋ ਜੀ। ਧੰਨਵਾਦ ਜੀ।